ਆਓ ਮਿਲੀਏ ਬਾਈ ਰਛਪਾਲ ਸਿੰਘ ਗਾਜੀਆਣਾ ਨੂੰ, ਜਿਨ੍ਹਾਂ ਦੀ ਕਲਾ ਨੂੰ ਸਲਾਮ ਕਰਨ ਨੂੰ ਦਿਲ ਕਰਦਾ ਹੈ।
ਜਿਨ੍ਹਾਂ ਵੱਲੋਂ ਆਉਣ ਵਾਲੇ ਸਮੇਂ ਦੀਆਂ ਵੱਡਕਾਰੀ ਕਾਰਬਨ ਫਾਈਬਰ ਦੀਆਂ ਚੱਲਦੀਆਂ ਲਗਜ਼ਰੀ ਕਾਰਾਂ ਬਣਾਈਆਂ ਗਈਆਂ ਹਨ, ਜਿਨ੍ਹਾਂ ਦੀ ਅੱਜ ਦੀ ਕੀਮਤ ਲੱਖਾਂ ਵਿੱਚ ਨਹੀਂ, ਕਰੋੜਾਂ ਵਿੱਚ ਹੈ।
ਇਸ ਤੋਂ ਇਲਾਵਾ ਉਹਨਾਂ ਵੱਲੋਂ ਸਮੁੰਦਰੀ ਜਹਾਜ਼ ਟਾਈਟੈਨਿਕ ਦਾ ਬੜਾ ਵਧੀਆ ਮਾਡਲ ਤਿਆਰ ਕੀਤਾ ਹੈ। ਦੁਬਈ ਦੇ ਸ਼ੇਖ ਸੁਹੇਲ ਮੁਹੰਮਦ ਅਲ ਜਰੂਨੀ ਦੀ ਲੱਕੜ ਦੀ ਮੂਰਤੀ, ਸਿੱਧੂ ਮੂਸੇਵਾਲੇ ਵਾਸਤੇ ਲੱਕੜ ਦੀ ਘੜੀ ਤਿਆਰ ਕੀਤੀ ਸੀ, ਜਿਸ ਨੂੰ ਸਿੱਧੂ ਮੂਸੇਵਾਲਾ ਖਾਸ ਤੌਰ ਤੇ ਬੰਨ੍ਹਦਾ ਸੀ।
ਇਸ ਤੋਂ ਇਲਾਵਾ ਬਾਈ ਰਛਪਾਲ ਸਿੰਘ ਆਪਣੇ ਹੱਥਾਂ ਦੀ ਕਲਾ ਦੇ ਜੌਹਰ ਸੰਸਦ ਭਵਨ ਦਿੱਲੀ ਵਿੱਚ ਵੀ ਦਿਖਾ ਚੁੱਕਿਆ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਕਰਮੀ ਹਿੰਮਤਪੁਰਾ ਜੀ।
ਅੱਜ ਅਸੀਂ ਪਹੁੰਚੇ ਸੀ ਪਿੰਡ ਗਾਜੀਆਣਾ ਤੇ ਤੁਹਾਨੂੰ ਮਿਲਾ ਰਹੇ ਹਾਂ ਰਛਪਾਲ ਸਿੰਘ, ਜੋ ਕਿ ਇੱਕ ਬਹੁਤ ਵਧੀਆ ਆਰਟਿਸਟ ਨੇ। ਮੈਂ ਕਹਿੰਦਾ ਜੀ, ਕਲਾਕ੍ਰਿਤੀ ਉਹਨਾਂ ਦੀ ਹੱਥਾਂ ਦੀ ਬਣੀ ਇੰਨੀ ਖੂਬਸੂਰਤ ਆ, ਬਸ ਇੱਕ ਜਾਨ ਪਾਉਣੀ ਬਾਕੀ ਆ ਮੂਰਤੀਆਂ ਦੇ ਵਿੱਚ। ਇਹ ਤੁਹਾਨੂੰ ਸਾਰੀ ਇਹਨਾਂ ਬਾਰੇ ਜਾਣਕਾਰੀ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਇਹਨਾਂ ਨੇ ਚੀਜ਼ਾਂ ਬਣਾਈਆਂ ਨੇ। ਕਰਦੇ ਹਾਂ ਗੱਲਬਾਤ ਰਛਪਾਲ ਸਿੰਘ ਜੀ ਨਾਲ। ਸੰਦਲੀ ਸੁਪਨੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਹਾਂਜੀ, ਤੁਹਾਡਾ ਵੀ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ, ਜਿਹੜੀਆਂ ਤੁਸੀਂ ਮੂਰਤੀਆਂ ਬਣਾਈਆਂ ਨੇ।
ਹਾਂਜੀ।
ਤੇ ਇਹ ਤੁਹਾਨੂੰ ਕਦੋਂ ਤੋਂ ਸ਼ੌਂਕ ਪਿਆ ਇਹਨਾਂ ਨੂੰ ਬਣਾਉਣ ਦਾ ਜੀ?
ਹਾਂਜੀ, ਇਹ ਨਾ ਅਸੀਂ ਸ਼ੌਂਕ ਬਚਪਨ ਤੋਂ ਹੀ ਹੈ ਜੀ।
ਜੀ।
ਸ਼ੁਰੂ ਤੋਂ ਹੀ ਬਣਾਉਂਦੇ ਆਏ ਹਾਂ ਅਸੀਂ।
ਜੀ।
ਨਿੱਕੇ ਹੁੰਦੇ ਹੀ ਯਾਨੀ ਕਿ ਮੈਨੂੰ ਸ਼ੌਂਕ ਹੈ ਜੀ।
ਕਿੰਨਾ ਸਮਾਂ ਹੋ ਗਿਆ ਜੀ ਮੂਰਤੀਆਂ ਤੁਹਾਨੂੰ ਬਣਾਉਂਦੇ ਨੂੰ?
ਮੂਰਤੀ ਬਣਾਉਂਦੇ ਨੂੰ ਹੋ ਗਿਆ ਹੋਣਾ ਜੀ ਮੈਨੂੰ ਘੱਟੋ ਘੱਟ ਵੀ 10 ਕੁ ਸਾਲ ਦਾ ਹੋ ਗਿਆ ਹੋਣਾ। ਉਦੋਂ ਪਹਿਲਾਂ ਮੈਂ ਕਾਰਪੈਂਟਰ ਦਾ ਕੰਮ।
ਜੀ, ਇਹ ਮੂਰਤੀਆਂ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀਆਂ ਬਣਾਉਂਦੇ ਹੋ ਜੀ?
ਲੱਕੜ ਦੇ ਬਣਾ ਦਿੰਦੀ ਹੈ ਜੀ, ਫਾਈਬਰ, ਸਿਲੀਕੋਨ, ਪੱਥਰ, ਮੈਟਲ, ਹਰੇਕ ਥਾਂ 'ਚ ਬਣਾ ਦਿੰਦੇ।
ਜੀ।
ਆਪਣੇ ਲੋਕ ਕਹਿੰਦੇ ਆ ਵੀ ਗੁਰੂ ਬਿਨਾਂ ਗਿਆਨ ਨਹੀਂ ਹੁੰਦਾ।
ਹਾਂਜੀ।
ਤੇ ਤੁਹਾਡਾ ਗੁਰੂ ਕੌਣ ਸੀ ਇਸ ਮਾਮਲੇ 'ਚ? ਕਿਉਂਕਿ ਤੁਸੀਂ ਬਹੁਤ ਸੋਹਣੀਆਂ ਜਿਹੜੀਆਂ ਕਲਾਕ੍ਰਿਤੀਆਂ ਬਣਾਈਆਂ, ਜਿਹਦਾ ਕੋਈ ਤੋੜ ਹੀ ਹੈ ਨਹੀਂਗਾ। ਤੇ ਇਹਦਾ ਗੁਰੂ ਕੌਣ ਸੀਗਾ ਜੀ ਤੁਹਾਡਾ?
ਇਹਦਾ ਗੁਰੂ ਤਾਂ ਇਉਂ ਹੈ ਜੀ, ਦੇਖੋ, ਜਿਹੜਾ ਮੈਂ ਲੱਕੜ ਦਾ, ਮੈਂ ਕਾਰਪੈਂਟਰ ਦਾ ਕੰਮ ਸਿੱਖਿਆ ਲੱਕੜ ਦਾ, ਉਹ ਮੈਂ ਬਾਘੇ ਪੁਰਾਣੇ ਤੋਂ ਮਿਸਤਰੀ ਗੁਰਦੀਪ ਸਿੰਘ ਜੀ ਸੀਗੇ ਮੇਰੇ ਉਸਤਾਦ।
ਜੀ।
ਜੀ।
ਹਾਂ, ਉਹ ਖਾਲੀ ਲੱਕੜ ਦਾ ਕੰਮ ਕਰਦੇ ਸੀਗੇ ਉਹ।
ਜੀ।
ਪੱਲੇ ਜੋੜੀਆਂ ਹੋ ਗਈਆਂ ਜਾਂ ਬੈੱਡਾਂ ਦਾ ਕੰਮ, ਫਰਨੀਚਰ ਦਾ ਜੋ ਵੀ ਹੈ।
ਜੀ।
ਉਹ ਉਹਨਾਂ ਤੋਂ ਸਿੱਖਿਆ ਸੀ ਮੈਂ।
ਜੀ।
ਤੇ ਜਿਹੜਾ ਇਹ ਦੂਸਰਾ ਹੈ ਕਲਾਕਾਰੀ ਵਾਲਾ, ਇਹ ਗੋਡ ਗਿਫਟ ਹੈ।
ਜੀ।
ਇਹ ਪਰਮਾਤਮਾ ਵਾਹਿਗੁਰੂ ਵੱਲੋਂ ਹੀ ਹੈਗੀ ਆਪਣੇ ਨੂੰ ਬਖਸ਼ਿਸ਼, ਉਹਦੇ ਹਿਸਾਬ ਨਾਲ ਜੀ ਆਪਾਂ ਕਰੀ।
ਜੀ, ਜੀ। ਹੁਣ ਤੱਕ ਜੀ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਬਣਾ ਚੁੱਕੇ ਹੋ ਜੀ?
ਕਾਫੀ ਸਿਲੀਕੋਨ ਦੇ ਜਿਵੇਂ ਹੋ ਗਿਆ, ਬੰਬੇ ਮਿਊਜ਼ੀਅਮ ਬਣਿਆ ਸੀਗਾ।
ਹਾਂਜੀ।
ਉਹਦੇ 'ਚ ਸਾਰੇ ਐਕਟਰਾਂ ਦੇ ਸਟੈਚੂ ਬਣੇ ਸੀਗੇ।
ਜੀ।
ਉਹਦੇ 'ਚ ਆਪਾਂ ਕੰਮ ਕੀਤਾ ਸੀ।
ਜੀ।
ਬੰਗਲੌਰ 'ਚ।
ਜੀ।
ਤੇ ਉਦੋਂ ਬਾਅਦ ਮੈਂ ਦਿੱਲੀ ਵੀ ਕਾਫੀ ਕੀਤਾ ਜੀ।
ਜੀ।
ਸਰਕਾਰੀ ਕੰਮ ਗੌਰਮੈਂਟ ਦਾ, ਦਿੱਲੀ ਗੌਰਮੈਂਟ ਦਾ।
ਹਾਂਜੀ, ਜਿਵੇਂ ਤੁਸੀਂ ਦੱਸਿਆ ਸੀਗਾ ਸੰਸਦ ਭਵਨ ਦੇ ਵਿੱਚ ਵੀ ਤੁਹਾਡੀ ਕਲਾਕ੍ਰਿਤੀ ਦੇ ਸਟੈਚੂ ਬਣੇ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਉੱਥੇ ਬਣਾਈਆਂ ਜੀ।
ਉਹ ਉੱਥੇ ਜੀ ਜਿਵੇਂ 2 ਸਾਲ ਮੇਰਾ ਕੰਮ ਉੱਥੇ ਗਿਆ ਹੈਗਾ ਸੰਸਦ ਭਵਨ 'ਚ। ਹਾਂਜੀ, 2 ਸਾਲ ਦਾ ਆਪਾਂ ਨੂੰ ਉਹਨਾਂ ਨੇ ਐਕਸਪੀਰੀਅੰਸ ਵੀ ਦਿੱਤਾ ਹੈਗਾ।
ਉੱਥੇ ਕਿਵੇਂ ਕੰਮ ਕਰਨ ਦਾ ਸਬੱਬ ਬਣਿਆ ਜੀ ਸੰਸਦ ਭਵਨ ਦੇ ਵਿੱਚ?
ਉੱਥੇ ਜੀ ਮੈਨੂੰ ਨਾ ਕੋਈ ਦੋਸਤ ਮੇਰਾ ਮਿਲਿਆ।
ਜੀ।
ਇੱਧਰੋਂ ਸੀਗਾ ਉਹ ਜਲੰਧਰ ਏਰੀਏ ਦਾ।
ਜੀ।
ਉਹਨੇ ਮਿਲਾਇਆ ਸੀਗਾ ਮੈਨੂੰ ਰਾਸ਼ਟਰਪਤੀ ਦੇ ਪੀਏ ਨਾਲ।
ਜੀ।
ਉਹਨੂੰ ਫਿਰ ਆਪਣੀ ਕਲਾਕਾਰੀ ਜਿਹੜੀ ਉਹ ਪਸੰਦ ਲੱਗੀ।
ਜੀ।
ਉਸ ਕਾ ਫਿਰ ਉਹਨਾਂ ਨੇ ਕੰਮ ਆਪਾਂ ਨੂੰ ਕਾਫੀ ਕਰਾਇਆ।
ਤੇ ਇਸ ਕਲਾ ਦੌਰਾਨ ਤੁਹਾਨੂੰ ਕੋਈ ਅਵਾਰਡ ਵਗੈਰਾ ਵੀ ਮਿਲ ਚੁੱਕਿਆ?
ਹਾਂਜੀ, ਹਾਂਜੀ, ਉਹ ਗੌਰਮੈਂਟ ਨੇ ਆਪਾਂ ਨੂੰ ਦਿੱਤਾ ਹੈਗਾ।
ਜੀ, ਇਹ ਐਪਰੀਸ਼ੀਏਸ਼ਨ ਜਿਹੜਾ ਪੱਤਰ ਆ ਤੁਹਾਨੂੰ ਇਹ ਆਪਣੇ ਸੰਸਦ ਭਵਨ ਦੇ ਵਿੱਚੋਂ ਮਿਲਿਆ ਸੀਗਾ ਜੀ,
ਗੌਰਮੈਂਟ ਨੇ, ਹਨਾ? ਹਾਂਜੀ।
ਦੋਸਤੋ, ਬਾਈ ਰਛਪਾਲ ਸਿੰਘ ਜੀ ਬਹੁਪੱਖੀ ਆਪਾਂ ਕਲਾਵਾਂ ਦਾ ਸੁਮੇਲ ਹੀ ਕਹਿ ਸਕਦੇ ਹਾਂ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਜਿਹੜੀ ਦੇਖਣ ਨੂੰ ਯਾਰ ਤੁਸੀਂ ਕਹੋਗੇ ਯਾਰ ਇਹ ਤਾਂ ਕਿਸੇ ਮਸ਼ੀਨ ਦਾ ਸਮਾਨ ਬਣਾਇਆ। ਹੁਣ ਤੁਸੀਂ ਆਹ ਬੈਗ ਦੇਖੋ, ਇਹਨੂੰ ਲੇਡੀਜ਼ ਬੈਗ ਆ ਇਹ। ਇਹਦੇ ਇੱਕ ਪਾਸੇ ਮੋਰ ਦੇ ਖੰਭ ਤੇ ਜਿਹੜੀ ਇਹਦੀ ਮੀਨਾਕਾਰੀ ਜਾਂ ਇਹਦੀ ਬੁਣਾਈ ਆ, ਉਹ ਹੈਂਡਮੇਡ ਆ, ਯਾਨੀ ਕਿ ਹੱਥਾਂ ਨਾਲ ਬਣਿਆ ਹੋਇਆ ਬੈਗ। ਇਹ 100 ਸਾਲ ਕੀ, ਇਹ ਤਾਂ ਕਈ ਸਦੀਆਂ ਖਰਾਬ ਹੋਣ ਵਾਲੀ ਚੀਜ਼ ਹੈ ਨਹੀਂ। ਜਿਉਂ-ਜਿਉਂ ਪੁਰਾਣਾ ਹੋਈ ਜਾਊ ਇਹ, ਉਵੇਂ ਉਵੇਂ ਸੋਹਣਾ ਬਣੀ ਜਾਣਾ। ਆਹ ਦੇਖੋ ਤੁਸੀਂ, ਜਿਹੜੀ ਸਿਲਾਈ ਹੋਈ ਆ, ਇਹ ਵੀ ਬਾਈ ਨੇ ਆਪਦੇ ਹੱਥਾਂ ਨਾਲ ਕਰੀ ਆ। ਬਾਈ ਜੀ, ਫਿਰ ਇਹ ਕਿੱਥੋਂ ਸਿੱਖਿਆ ਤੁਸੀਂ ਇਹੋ ਜਿਹਾ ਕੰਮ?
ਇਹ ਤਾਂ ਬਸ ਐਈਂ ਦੇਖ ਦਾਖ ਕੇ, ਜਿਵੇਂ ਯੂਟਿਊਬ ਤੋਂ ਲਾ ਲਾ ਜਾਂ ਹੋਰ, ਵੈਸੇ ਮੈਨੂੰ ਸ਼ੌਂਕ ਹੈ ਇਹ ਅਸਲ ਵਿੱਚ।
ਜੀ। ਤੇ ਇੱਕ ਆਹ ਚੀਜ਼ ਜਿਵੇਂ ਤੁਸੀਂ, ਇਹ ਦੇਖਣ ਨੂੰ ਤਾਂ ਸੰਗਲ ਲੱਗਦਾ ਜੀ, ਪਰ ਇਹ ਬਣਿਆ ਲੱਕੜੀ ਦਾ ਹੋਇਆ।
ਹਾਂਜੀ, ਹਾਂਜੀ।
ਤੇ ਇਹ ਵੀ ਤੁਸੀਂ ਬਣਾਇਆ ਜੀ?
ਹਾਂਜੀ, ਹਾਂਜੀ, ਇਹਦੇ 'ਚ ਕੋਈ ਜੋੜ ਨਹੀਂ ਹੈ ਜੀ।
ਜੀ।
ਕੁਛ ਨਹੀਂ, ਇੱਕ ਲੱਕੜੀ ਦੀ ਹੀ ਹੈ ਜੀ।
ਜੀ। ਤੇ ਜਿਹੜਾ ਤੁਸੀਂ ਆਹ ਮੈਟਲ ਦਾ ਕੰਮ ਕਰਦੇ ਹੋ, ਮੈਟਲ ਦੇ ਕੰਮ ਬਾਰੇ ਥੋੜ੍ਹੀ ਜਿਹੀ ਸਾਨੂੰ ਦਿਓਗੇ ਜਾਣਕਾਰੀ ਵੀ ਇਹ ਕਿੱਦਾਂ ਆਪਣੀ ਇਹਦੀ ਕਾਸਟ ਹੁੰਦੀ ਆ, ਕਿੱਦਾਂ ਉਹ ਹੁੰਦਾ?
ਕਾਸਟਿੰਗ ਪਹਿਲਾਂ ਤਾਂ ਜੀ ਕਲੇ 'ਚ ਹੁੰਦਾ ਹੈਗਾ।
ਹਾਂਜੀ।
ਫਿਰ ਇਹਦਾ ਮੋਲਡ ਬਣਦਾ।
ਹਾਂਜੀ।
ਮੋਲਡ ਤੋਂ ਬਾਅਦ ਕਾਸਟਿੰਗ ਆਪਾਂ ਪਿੱਤਲ 'ਚ ਕਰ ਲਓ, ਚਾਹੇ ਫਾਈਬਰ 'ਚ ਕਰ ਲਓ, ਕਾਸੇ 'ਚ ਵੀ ਕਰ ਲਓ, ਹੋ ਜਾਂਦੀ ਹੈ।
ਜੀ।
ਹਾਂਜੀ।
ਤੇ ਇੱਕ ਪ੍ਰੋਜੈਕਟ ਚੱਲ ਰਿਹਾ ਜੀ ਤੁਹਾਡਾ ਅੰਮ੍ਰਿਤਸਰ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਉਹ ਕਾਹਦਾ ਪ੍ਰੋਜੈਕਟ ਆ, ਕੀ ਪ੍ਰੋਗਰਾਮ ਆ ਜੀ?
ਉਹਦੇ 'ਚ ਜੀ ਹੈਗਾ ਐਉਂ ਆ ਜੀ, ਉਹ ਨਾ ਕੋਈ ਦੁਬਈ ਦੀ ਕੰਪਨੀ ਆ।
ਹਾਂਜੀ।
ਕੁਛ ਬੰਦੇ ਅੰਮ੍ਰਿਤਸਰ ਦੇ ਆ।
ਜੀ।
ਉਹ ਗੱਡੀਆਂ ਦਾ, ਜਾਣੀ ਕਾਰਾਂ ਦਾ ਕੰਮ ਆ ਉਹਨਾਂ ਨੇ। ਆਉਣ ਵਾਲੇ ਸਮੇਂ ਫਿਊਚਰ ਕਹਿ ਸਕਦੇ ਆਪਾਂ ਫਿਊਚਰ ਉਹਨਾਂ ਦਾ, ਜਿਵੇਂ ਕਹਿ ਦਈਏ ਆਪਾਂ ਫਿਊਚਰ 'ਚ ਆਉਣ ਵਾਲੇ ਸਮੇਂ 'ਚ ਜਿਹੜੀਆਂ ਗੱਡੀਆਂ ਆਉਣੀਆਂ, ਉਹਦਾ ਡਿਜ਼ਾਈਨ ਦਾ ਕਰ ਰਹੇ, ਉਹਦੇ 'ਚ ਜਾਣੀ ਕਿ ਆਪਾਂ ਕੰਮ ਕਰ ਰਹੇ ਹਾਂ।
ਜੀ, ਜੀ।
ਕਿੰਨੀਆਂ ਕੁ ਗੱਡੀਆਂ ਤੁਸੀਂ ਬਣਾਈਆਂ ਜੀ, ਉਹ ਕਿਸ ਚੀਜ਼ ਦੀਆਂ ਬਣੀਆਂ ਨੇ ਜਿਹੜੀਆਂ ਬਣੀਆਂ ਨੇ?
ਉਹ ਜੀ ਬਣ ਰਹੀਆਂ ਕਾਰਬਨ ਫਾਈਬਰ ਦੀਆਂ ਜੀ।
ਜੀ।
ਕਾਰਬਨ ਫਾਈਬਰ ਇੱਕ ਬਹੁਤ ਮਜ਼ਬੂਤ ਮਟੀਰੀਅਲ ਆ।
ਜੀ।
ਅੱਜ ਕੱਲ੍ਹ ਉਹਦੇ ਰਿਮ ਵੀ ਉਹਦੇ ਬਣਨ ਲੱਗ ਗਏ ਕਾਰਬਨ ਫਾਈਬਰ ਦੇ।
ਜੀ। ਤੇ ਕਿੰਨੀਆਂ ਗੱਡੀਆਂ ਬਣਾ ਚੁੱਕੇ ਆ ਜੀ ਹੁਣ
ਹੁਣ ਤੱਕ ਬਣ ਗਏ ਹੋਣਗੇ, 20 ਕੁ ਮਾਡਲ ਬਣ ਗਏ ਹੋਣਗੇ।
20 ਕੁ ਮਾਡਲ ਬਣ ਗਏ। ਤੇ ਕਿੰਨੀ ਕੁ ਕੋਸਟ ਪੈਂਦੀ ਹੈ ਜਿਹੜੀ ਤੁਹਾਡੀ ਆਹ ਗੱਡੀ ਦੀ ਕੀਮਤ ਬਣ?
ਦੇਖੋ ਜੀ, ਉਸ ਹਿਸਾਬ ਨਾਲ ਤਾਂ ਉਹਦਾ ਕੋਸਟਿੰਗ ਬਹੁਤ ਉੱਠ ਜਾਂਦੀ ਹੈ।
ਜੀ।
ਉਹ ਜਾਂਦਾ ਕਰੋੜਾਂ 'ਚ ਕੰਮ।
ਜੀ।
ਮਟੀਰੀਅਲ ਸਾਰਾ ਬਾਹਰ ਤੋਂ ਆਉਂਦਾ ਜੀ।
ਜੀ।
ਤੇ ਆਪਾਂ ਤਾਂ ਕੰਮ ਕਰਦੇ ਹਾਂ ਉੱਥੇ।
ਜੀ।
ਬਾਕੀ ਉਹਨਾਂ ਦਾ ਕੀ ਪਤਾ ਕਿੰਨਾ ਖਰਚਾ ਆ ਜਾਂਦਾ ਉਹਦੇ ਤੇ, ਕੀ ਹੋ ਜਾਂਦਾ, ਉਹ ਉਹਨਾਂ ਨੂੰ ਪਤਾ।
ਬਾਈ, ਫਿਰ ਤੁਸੀਂ ਉਹ ਹੱਥਾਂ ਨਾਲ ਹੀ ਛਿੱਲ ਛਿੱਲ ਕੇ ਬਣਾਉਂਦੇ ਹੋ ਜਿਹੜਾ ਤੁਸੀਂ?
ਨਹੀਂ, ਉਹ ਨਾ ਪਹਿਲਾਂ ਕਲੇ 'ਚ ਹੁੰਦਾ ਜੀ ਸਾਰਾ ਕੰਮ।
ਜੀ।
ਕਲੇ ਤੋਂ ਬਾਅਦ ਉਹਦੀ ਉਹੀ ਉਵੇਂ ਹੀ ਪ੍ਰੋਸੈਸ ਆ, ਪਿੱਤਲ ਵਾਲਾ।
ਜੀ।
ਮੋਲਡ ਹੁੰਦਾ, ਮੋਲਡ ਤੋਂ ਬਾਅਦ ਕਾਸਟਿੰਗ ਹੋ ਕੇ ਉਸ ਤਰੀਕੇ ਨਾਲ ਹੁੰਦਾ।
ਜੀ।
ਪਹਿਲਾਂ ਤਾਂ ਹੱਥ ਨਾਲ ਹੀ ਹੋਣਾ ਜੀ ਕਲੇ।
ਜੀ। ਜਿਵੇਂ ਆਹ ਚੀਜ਼ ਤੁਸੀਂ ਬਣਾਇਆ ਜੀ, ਇੱਕ ਤੇਸਾ ਬਣਿਆ ਵਾ।
ਹਾਂਜੀ।
ਤੇ ਇਹ ਤੁਹਾਡੀ ਕਾਰਾਗਰੀ ਦਾ ਇੱਕ ਚਿੰਨ੍ਹ ਵੀ ਆ।
ਹਾਂਜੀ, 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 ਕਾਰਾਗਰੀ ਦਾ ਚਿੰਨ੍ਹ।
ਹਾਂ, ਕਾਰਾਗਰੀ ਦਾ ਚਿੰਨ੍ਹ ਆ ਤੁਸੀਂ ਬਣਾਇਆ ਗਿਆ। ਇਹ ਕਿੱਦਾਂ ਕਾਸਟਿੰਗ ਕਰਕੇ ਬਣਾਇਆ?
ਨਹੀਂ, ਇਹ ਤਾਂ ਪੱਥਰ ਚੋਂ ਕੱਢਿਆ ਗਿਆ ਇੱਕ।
ਅੱਛਾ।
ਵੱਟਾ ਸੀਗਾ ਏਦਾਂ ਕੁ।
ਠੀਕ ਹੈ।
ਜਿਵੇਂ ਕਹਿ ਦਈਏ ਕਿ ਕੋਈ ਡਲਾ ਸੜਕ ਤੋਂ ਮਿਲਿਆ ਸੀ।
ਜੀ।
ਉਹਦੇ ਚੋਂ ਕੱਢਿਆ ਗਿਆ ਇਹਦੇ ਵਿੱਚ।
ਜੀ। ਇਹ ਬਹੁਤ ਮੈਂ ਕਹਿੰਦਾ ਮਿਹਨਤ ਦਾ ਕੰਮ ਹੈ ਨਾ, ਕਿੱਡੀ ਕਲਾਕ੍ਰਿਤੀ ਹੈ ਇੱਕ। ਇਹ ਦੋਸਤੋ ਪੱਥਰ ਦੇ ਵਿੱਚੋਂ ਇੱਕ ਤੇਸਾ ਤੇ ਉਹਦਾ ਜਿਹੜਾ ਹੈਂਡਲ ਆ ਜਿਹੜਾ ਲੱਕੜ ਦਾ, ਇਹ ਬਣਾਇਆ ਗਿਆ।
ਹੈਂਡਲ ਲੱਕੜ ਦਾ।
ਦੇਖੋ, ਬਹੁਤ ਅੱਛੀ ਜਿਹੜੀ ਆ ਕਾਰਾਗਰੀ ਹੈ ਨਾ। ਤੇ ਇਹ ਦੇਖ ਲਓ ਕਿੰਨੀਆਂ ਚੀਜ਼ਾਂ ਹੋਰ ਵੀ ਆ, ਜਿਵੇਂ ਇਹ ਸਾਰੀਆਂ ਲੱਕੜ ਦੀਆਂ ਬਣੀਆਂ ਹੋਈਆਂ, ਠੀਕ ਹੈ। ਇਹ ਸਜਾਵਟੀ ਆ, ਜਿਵੇਂ ਆਪਣੇ ਘਰਾਂ ਦੇ ਵਿੱਚ ਆਮ ਆ, ਆਪਾਂ ਸਜਾਵਟ ਲਈ ਇਹਨਾਂ ਨੂੰ ਵਰਤ ਸਕਦੇ ਹਾਂ। ਤੇ ਇਹ ਚਿੜੀਆਂ ਬਣਾਈਆਂ ਹੋਈਆਂ, ਤੇ ਇਹ ਵੀ ਆਪਾਂ ਆਮ ਹੀ ਘਰਾਂ ਦੇ ਵਿੱਚ ਦੇਖਿਆ ਹੁੰਦਾ ਵੀ ਯਾਰ, ਤੇ ਉਦੋਂ ਤਾਂ ਇਹ ਲੱਗਦਾ ਸੀ ਜਿਵੇਂ ਇਹ ਕਿਸੇ ਮਸ਼ੀਨ ਨੇ ਬਣਾਇਆ ਹੁੰਦਾ, ਪਰ ਇਹ ਮਸ਼ੀਨ ਨੇ ਨਹੀਂ, ਆਹ ਜਿਵੇਂ ਬਾਈ ਰਛਪਾਲ ਸਿੰਘ ਜੀ ਆ, ਇਹਨਾਂ ਦੀ ਹੱਥਾਂ ਦੀ ਕਿਰਤ ਆ, ਇਹ ਹੱਥੀਂ ਬਣਾਈਆਂ ਗਈਆਂ ਸਾਰੀਆਂ ਇਹ।
ਦੋਸਤੋ, ਇਹ ਘਰ ਇਹੋ ਜਿਹਾ ਜਿੱਥੇ ਆ ਕੇ ਪਤਾ ਨਹੀਂ ਕਿਹੜੀ ਚੀਜ਼ ਅਮਰ ਹੋ ਜੇ। ਆਹ ਲੱਕੜ ਚੱਕੀ ਐ ਮੈਂ ਇੱਥੋਂ ਥੱਲਿਓਂ, ਤੇ ਮੈਨੂੰ ਲੱਗਦਾ ਵੀ ਇਹਦਾ ਵੀ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਬਣੂਗਾ ਵੀ ਉਹ ਸਦੀਆਂ ਤੱਕ ਯਾਦ ਰਹੂਗਾ। ਤੇ ਇੱਕ ਸਾਡਾ ਕਾਕਾ ਹੈਗਾ ਗੁਰਮੁਖ ਸਿੰਘ, ਤੇ ਉਹਨੇ ਆਹ ਲੱਕੜ ਆ ਵੀ ਜੇ ਦੇਖੀਏ ਤਾਂ ਲੱਕੜ ਹੀ ਹੈ, ਇੱਕ ਆਮ ਲੱਕੜ ਆ ਇਹ, ਸਾਡੇ ਭਾਰੀ ਤਾਂ ਕੱਖ ਵੀ ਨਹੀਂ, ਪਰ ਉਹਨੇ ਇਹਦੇ ਉੱਤੇ ਪਹਿਲੀ ਵਾਰੀ ਇੱਕ ਬਗਲੇ ਦੀ ਫੋਟੋ ਬਣਾਈ ਹੈ, ਜਿਹੜੀ ਉਹਦੀ ਪਹਿਲੀ ਕਿਰਤ ਆ, ਤੇ ਅੱਗੇ ਪਤਾ ਨਹੀਂ ਕਿੱਥੋਂ ਕੁ ਤੱਕ ਜਾਣੀ ਹੈ। ਆਹ ਦੇਖੋ ਤੁਸੀਂ। ਹਾਂ ਵੀ ਗੁਰਮੁਖ ਸਿੰਘ।
ਕਿਹੜੀ ਕਲਾਸ ਚ ਪੜ੍ਹਦੇ ਹੋ ਗੁਰਮੁਖ ਸਿੰਘ?
ਸੱਤਵੀਂ ਜੀ।
ਸੱਤਵੀਂ ਕਲਾਸ ਚ। ਤੇ ਜਿਵੇਂ ਤੁਹਾਡੇ ਡੈਡੀ ਇਹ ਚੀਜ਼ਾਂ ਬਣਾ ਰਹੇ ਆ, ਤੁਹਾਨੂੰ ਵੀ ਇਹ ਚੀਜ਼ ਦਾ ਸ਼ੌਂਕ ਆ ਬਣਾਉਣ ਦਾ? ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਇੱਕ ਚੰਗੇ ਆਰਟਿਸਟ ਬਣੋਗੇ। ਵਧੀਆ ਗੱਲ ਹੈ। ਤੇ ਰਛਪਾਲ ਸਿੰਘ ਜੀ, ਤੁਸੀਂ ਫਿਲਮਾਂ ਦੇ ਵਿੱਚ ਵੀ ਜਿਹੜੀ ਇਹ ਕਲਾਕ੍ਰਿਤੀ ਦੇ ਆਪਣੇ ਦਿਖਾ ਚੁੱਕੇ ਆ, ਜਿਹੜਾ ਹੈਗਾ।
ਹਾਂਜੀ।
ਤੇ ਕਿਹੜੀ ਫਿਲਮ ਦੇ ਵਿੱਚ, ਜਿਵੇਂ ਆ ਤੁਹਾਡੀ ਅਸੀਂ ਫੋਟੋ ਦੇਖੀ ਸੀਗੀ, ਇਹ ਕਿਹੜੀ ਫਿਲਮ ਸੀਗੀ ਜੀ?
ਇਹ ਪਰੀ ਦਾ ਸੀਗਾ ਜੀ।
ਪਰੀ ਦੇ ਵਿੱਚ ਕੀ ਤੁਸੀਂ ਬਣਾਇਆ ਸੀਗਾ?
ਪਰੀ ਫਿਲਮ ਸੀ, ਇਹ ਨੁਸਖਾ ਸਮਝ, ਉਹ ਇੱਕ ਭੂਤ ਦਾ ਰੋਲ ਸੀਗਾ ਜੀ ਉਹਦੇ 'ਚ।
ਹਾਂਜੀ।
ਉਹ ਭੂਤ ਦਾ ਕੰਮ ਕੀਤਾ ਸੀਗਾ ਜੀ।
ਅੱਛਾ, ਠੀਕ ਹੈ ਜੀ। ਤੇ ਇੱਕ ਤੁਹਾਡੀ ਇਹ ਮਾਤਾ ਜੀ ਮਾਇਆ ਕੌਰ ਸੀਗੇ ਤੇ ਉਹਨਾਂ ਦੀ ਵੀ ਇਹਨਾਂ ਨੇ ਦਰਸ਼ਕੋ ਜਿਹੜੀ ਆ ਮੂਰਤੀ ਆ, ਇੱਕ ਸਟੈਚੂ ਆ ਬਣਾਇਆ ਗਾ।
ਹਾਂਜੀ, ਮਾਇਆ ਕੌਰ। ਇਹ ਮੈਟਲ ਦਾ ਜੀ।
ਇਹ ਮੈਟਲ ਦਾ, ਪਿਓਰ ਮੈਟਲ ਦਾ। ਆਪਣੀ ਇਹਨਾਂ ਦੀ ਮਾਤਾ ਜੀ ਇਸ ਦੁਨੀਆ ਦੇ ਵਿੱਚ ਨਹੀਂ, ਪਰ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਇੱਕ ਉਹਨਾਂ ਦਾ ਸਟੈਚੂ ਆ, ਇੱਕ ਯਾਦਗਾਰ ਫੋਟੋ ਆ ਬਣਾ ਕੇ ਰੱਖੀ ਹੈ।
ਬਾਈ ਜੀ, ਇੱਕ ਤੁਸੀਂ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੂੰ ਕੋਈ ਘੜੀ ਵੀ ਬਣਾ ਕੇ ਦਿੱਤੀ ਸੀ?
ਹਾਂਜੀ, ਉਹਨਾਂ ਨੇ ਬਣਵਾਈ ਸੀਗੀ, ਆਪਾਂ ਤੋਂ ਸਪੈਸ਼ਲੀ ਘੜੀ ਬਣਾਈ ਸੀ।
ਜੀ।
ਜੀ।
ਤੇ ਜਿਹੜੀ ਕਿ ਉਹ ਬਣਦਾ ਸੀਗਾ ਕਿਸੇ ਖਾਸ ਪ੍ਰੋਗਰਾਮ 'ਚ, ਜਦੋਂ ਕਿਤੇ ਉਹਨਾਂ ਨੇ ਆਪਦੇ ਪ੍ਰੋਗਰਾਮ 'ਚ ਊਂ ਜਾਣਾ ਹੁੰਦਾ ਸੀ, ਉਦੋਂ ਬਣਦਾ ਸੀਗਾ।
ਅੱਛਾ ਜੀ।
ਜੀ।
ਉਹਨਾਂ ਨੇ ਮੈਨੂੰ ਪਰਸਨਲ ਨੰਬਰ ਜਿਹੜਾ ਉਹਨਾਂ ਕੋਲੇ ਹੁੰਦਾ ਸੀ, ਉਹ ਵੀ ਮੈਨੂੰ ਦਿੱਤਾ ਹੋਇਆ ਸੀਗਾ।
ਜੀ।
ਤੇ ਜਦੋਂ ਕੋਈ ਗੱਲ ਹੋਣੀ, ਕਾਫੀ ਕੰਮ ਜਿਹੜਾ ਉਹਨਾਂ ਦੇ ਮੇਨ ਗੇਟ ਦਾ ਜੋ ਵੀ ਪਿੱਤਲ ਪੁੱਤਲ ਜਿਹਾ ਲੱਗਿਆ ਸੀ, ਸਾਰਾ ਆਪਾਂ ਹੀ ਦਿੱਤਾ ਸੀਗਾ ਉਹਨਾਂ ਨੇ।
ਠੀਕ ਹੈ ਜੀ।
ਜੀ।
ਕੰਮ ਨੂੰ ਵੀ ਕਹਿੰਦੇ ਰਹੇ, ਪਰ ਮੇਰੇ ਕੋਲ ਟਾਈਮ ਨਹੀਂ ਸੀਗਾ।
ਮੈਂ ਕਹਿੰਦਾ ਕਲਾ ਨੂੰ ਵੀ ਉਹ ਬਹੁਤ ਪਿਆਰ ਕਰਦੇ ਸੀ, ਹਨਾ, ਤੇ ਬਹੁਤ ਸਤਿਕਾਰ ਕਰਦੇ ਸੀ ਹਰੇਕ ਚੀਜ਼ ਦਾ ਨਾ।
ਹਾਂਜੀ, ਹਾਂ, ਪਿਆਰ ਬਹੁਤ ਕਰਦੇ ਸੀ, ਕੋਈ ਸ਼ੱਕ ਨਹੀਂ ਇਹਦੇ 'ਚ। ਹਾਂ ਹਾਂ, ਹਾਂਜੀ, ਹਾਂ
ਮੈਨੂੰ ਲੱਗਦਾ ਵੀ ਕੱਲ ਦੇ ਦਿਨ ਹੀ ਉਹਨਾਂ ਦੀ
ਜਿਹੜੀ ਬਰਸੀ,
ਹਾਂ ਹਾਂ, ਕੱਲ੍ਹ
ਮੌਤ ਹੋਈ ਸੀ ਨਾ।
ਹਾਂਜੀ, ਬਰਸੀ ਉਹਨਾਂ ਦੀ ਮਨਾਈ ਗਈ ਹੈ ਨਾ।
ਕੱਲ੍ਹ ਦੇ, ਹਾਂ, ਮਨਾਈ ਗਈ।
ਤੇ
ਤੇ ਆਪਣੇ ਨਾਲ ਬੜਾ ਪਿਆਰ ਕਰਦੇ ਸੀ, ਇਹ ਜਿਹੀ ਕੋਈ ਗੱਲ ਕਲਾਕਾਰੀ ਦੇ ਮਾਮਲੇ 'ਚ ਸਮਝਦੇ ਸੀ, ਉਹਨਾਂ ਨੂੰ ਨੌਲੇਜ ਸੀ ਕਲਾਕਾਰੀ ਦੀ, ਤਾਂ ਹੀ ਕਰਕੇ ਇਸ ਕਰਕੇ ਆਪਣੇ
ਜੀ। ਜੀ। ਜੀ।
ਹਾਂਜੀ ਹਾਂਜੀ।
ਨਾਲ ਰੱਖਦੇ ਸੀਗੇ। ਘੜੀ ਤਾਂ ਆਪਾਂ ਨੂੰ ਬੜੀ ਪਸੰਦ ਕਰਦੇ ਸੀ ਉਹ ਆਪਣੀ।
ਜੀ, ਮੈਂ ਉਹਨਾਂ ਦੇ ਦੇਖੀ ਆ ਬੰਨੀ, ਜਿਵੇਂ ਤੁਸੀਂ ਫੋਟੋ ਦਿਖਾਈ ਆ ਉਹਨਾਂ ਦੀ ਘੜੀ ਤੁਹਾਡੀ ਬਣਾਈ ਵੀ, ਜਿਹੜੀ ਇਹ ਘੜੀ ਆ ਬੰਨੀ ਵੀ ਆ।
ਹਾਂਜੀ ਹਾਂਜੀ ਹਾਂਜੀ, ਬੰਨ੍ਹਦੇ ਸੀਗੇ ਉਹ।
ਦੋਸਤੋ, ਇੱਕ ਤੁਹਾਨੂੰ ਹੋਰ ਦੱਸਣਾ ਚਾਹਾਂਗਾ, ਜਿਵੇਂ ਦੁਬਈ ਦਾ ਸ਼ੇਖ ਆ ਸੁਹੇਲ ਮੁਹੰਮਦ ਅਲੀ ਜਰੂਨੀ, ਉਹਨਾਂ ਦੀ ਵੀ ਮੂਰਤੀ ਬਾਈ ਰਛਪਾਲ ਸਿੰਘ ਜੀ ਨੇ ਬਣਾਈ ਆ। ਤੇ ਉਹ ਬਣਾਉਣ ਦਾ ਕਿਵੇਂ ਸਬੱਬ ਬਣਿਆ ਜਿਹੜੀ ਉਹਨਾਂ ਦੀ ਮੂਰਤੀ ਤੁਸੀਂ ਬਣਾਈ ਸੀਗੀ?
ਉਹਨਾਂ ਦੀ ਮੂਰਤੀ ਜੀ ਰਾਸ਼ਟਰਪਤੀ ਦੇ ਜਿਹੜੇ ਆਪਣੇ ਪੀਏ ਆ, ਉਹਨਾਂ ਨਾਲ ਆਪਣੀ ਹੈਗੀ ਆ ਦੋਸਤੀ।
ਹਾਂਜੀ। ਜੀ।
ਉਹਨਾਂ ਨੇ ਕਿਹਾ ਸੀ ਮੈਂ ਦੁਬਈ ਜਾ ਰਿਹਾ, ਕੋਈ ਆਪਾਂ ਨੂੰ ਇਹੋ ਜਿਹੀ ਚੀਜ਼ ਬਣਾਈਏ ਵੀ ਜਿਹੜੀ ਉਹਨਾਂ ਨੂੰ ਪਸੰਦ ਆਵੇ, ਗਿਫਟ ਲੈ ਕੇ ਜਾਣਾ ਸੀ ਉਹਨਾਂ ਨੇ।
ਜੀ।
ਜੀ ਜੀ।
ਜੀ।
ਉਹ ਫਿਰ ਆਪਾਂ ਉਹਨਾਂ ਦੀ ਮੂਰਤੀ ਬਣਾ ਦਿੱਤੀ ਸੀ ਲੱਕੜ ਦੀ।
ਜੀ।
ਉਹ ਉੱਥੇ ਲੈ ਕੇ ਗਏ ਤੇ ਉਹਨਾਂ ਨੂੰ ਬੜੀ ਪਸੰਦ ਆਈ, ਬਹੁਤ ਪਸੰਦ ਕੀਤੀ ਉਹਨਾਂ ਨੇ।
ਜੀ। ਜੀ।
ਉਹਨਾਂ ਨੇ ਉਹਨਾਂ ਦਾ ਉਹ ਆਪਦਾ ਇੱਕ ਨਾ ਪਰਸਨਲ ਮਿਊਜ਼ੀਅਮ ਬਣਾ ਰਹੇ ਆ ਬਹੁਤ ਵੱਡਾ, ਉਹਦੇ 'ਚ ਜਾਣੀ ਕਿ ਉਹਨਾਂ ਨੇ ਉਹ ਰੱਖੀ ਆ ਆਪਣੀ ਮਿਊਜ਼ੀਅਮ।
ਜੀ।
ਹੋਰ ਵੀ ਕਾਫੀ ਚੀਜ਼ਾਂ ਕਹਿੰਦੇ ਆ ਬਣਾਉਣ ਨੂੰ, ਤੇ ਉਹ ਵੀ ਆਪਾਂ ਬਣਾ ਕੇ ਦੇਣੀ।
ਜੀ। ਜੀ। ਮੈਂ ਕਹਿੰਦਾ ਜੀ ਉਹਨਾਂ ਨੇ ਤਾਂ ਬਹੁਤ ਸਾਰੇ ਜਿਹੜੇ ਵਰਲਡ ਰਿਕਾਰਡ ਵੀ ਬਣਾਏ ਆ ਜੀ।
ਬਹੁਤ ਉਹਦਾ ਗਿਣਤੀ ਤੋਂ ਪਰੇ ਵਰਲਡ ਰਿਕਾਰਡ ਹੈ ਜੀ ਉਹਨਾਂ ਦੇ, ਬੜੇ ਵੱਡੇ ਰਿਕਾਰਡ ਹੈ।
ਜੀ।
ਮੈਨੂੰ ਉਹਨਾਂ ਨੇ ਬੁਲਾਇਆ ਹੈਗਾ ਸਪੈਸ਼ਲੀ, ਤੇ ਹਾਂ, ਆਪਾਂ ਨੂੰ ਸਪੈਸ਼ਲ ਬੁਲਾਇਆ ਉੱਥੇ, ਜਾਣੀ 10 ਦਿਨ ਰੱਖਿਆ, ਘੁਮਾਇਆ ਫਿਰਾਇਆ, ਬਹੁਤ ਵਧੀਆ ਜਗ੍ਹਾ ਰੱਖਿਆ ਆਪਾਂ ਨੂੰ ਪੂਰਾ, ਜਾਣੀ ਕਿ ਉਹਨਾਂ ਨੇ ਮਾਨ ਸਨਮਾਨ ਕੀਤਾ।
ਜੀ, ਬਹੁਤ ਮਾਣ ਵਾਲੀ ਗੱਲ ਹੈ ਜੀ ਫਿਰ। ਜੀ। ਜੀ। ਤੇ ਹੋਰ ਕਿਹੜੇ ਕਿਹੜੇ ਦੇਸ਼ਾਂ 'ਚ ਤੁਹਾਨੂੰ ਜਾਣ ਦਾ ਮੌਕਾ ਮਿਲਿਆ? ਜਿਵੇਂ ਦੁਬਈ ਤਾਂ ਤੁਹਾਨੂੰ ਇਹਨਾਂ ਨੇ ਬੁਲਾਇਆ ਸੀਗਾ, ਤੇ ਹੋਰ ਕਿਹੜੇ ਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ?
ਹਾਂਜੀ ਹਾਂਜੀ। ਇਹ ਹੁਣ ਆਹ ਪਿੱਛੇ ਜੇ ਹੁਣ ਥਾਈਲੈਂਡ ਜਾ ਕੇ ਆਏ ਆਂਗੇ, ਉੱਥੇ ਵੀ ਇੱਕ ਮੂਰਤੀ ਬਣਾ ਕੇ ਆਏ ਆਂਗੇ।
ਜੀ। ਜੀ।
ਕੋਈ ਆਪਣਾ ਇੱਧਰੋਂ ਮੰਦਿਰ ਬਣਾ ਰਹੇ ਹੈ,
ਹਾਂਜੀ।
ਉਹਦੇ 'ਚ ਸਾਰਾ ਕੰਮ ਆਪਾਂ ਕਰਨਾ ਹੈਗਾ ਉੱਥੇ।
ਜੀ।
ਇੰਡੀਆ ਦੇ ਵਿੱਚ।
ਤੇ ਕਿੰਨੇ ਕੁ ਫੁੱਟ ਦੀ ਹੈ ਜਿਹੜੀ ਇਹ ਮੂਰਤੀ ਤੁਸੀਂ ਉੱਥੇ ਤਿਆਰ ਕੀਤੀ ਹੈ?
ਜਿਹੜੀ ਫਿਲਹਾਲ ਹੁਣ ਕਰਕੇ ਆਏ ਆ, ਇਹ ਹੈਗੀ 15 ਕੁ ਫੁੱਟ ਦੀ।
ਜੀ।
ਹੁਣ ਇਸ ਤੋਂ ਬਾਅਦ ਕਰਨੀ ਆ 45 ਫੁੱਟ ਦੀ।
ਦੁਬਾਰਾ ਫਿਰ?
ਹਾਂ, ਫਿਰ ਜਾਣਾ ਜੀ ਦੁਬਾਰਾ।
ਜੀ।
ਹਾਂਜੀ।
ਬਾਈ ਜੀ, ਮੈਨੂੰ ਇੱਕ ਐਂ ਜਿਹਾ ਲੱਗਦਾ ਇੱਥੇ ਘਰੇ ਆ ਕੇ ਵੀ ਜਿਵੇਂ ਸਾਰਾ ਕੁਝ ਤਾਂ ਲੱਕੜ ਦਾ ਬਣਿਆ ਪਿਆ। ਮੈਨੂੰ ਲੱਗਦਾ ਰਸੋਈ 'ਚ ਵੀ ਕਿਤੇ ਪ੍ਰੈਸ਼ਰ ਕੁੱਕਰ ਵਰਗੇ, ਉਹ ਵੀ ਕਿਤੇ ਲੱਕੜ ਦੇ ਹੀ ਹੋਣ।
ਹਾਂਜੀ, ਉਹ ਗਲਾਸ ਗਲੂਸ ਹੈਗੇ ਆ ਲੱਕੜ ਦੇ ਜੀ।
ਜੀ।
ਪਲੇਟਾਂ ਵੀ ਹੈਗੀਆਂ ਲੱਕੜ ਦੀਆਂ ਜੀ।
ਅੱਛਾ, ਅੱਛਾ।
ਹਾਂਜੀ, ਕਾਫੀ ਕੁਛ ਹੈਗਾ।
ਜੀ। ਇੱਕ ਬਾਈ ਰਛਪਾਲ ਜੀ, ਤੁਸੀਂ ਟਾਈਟੈਨਿਕ ਦਾ ਜਿਹੜਾ ਮਾਡਲ ਬਣਾਇਆ ਸੀਗਾ, ਸਾਰਿਆਂ ਨਾਲੋਂ ਛੋਟਾ ਵੀ ਬਣਾਇਆ ਤੇ ਵੱਡਾ ਵੀ ਬਣਾਇਆ।
ਹਾਂਜੀ, ਹਾਂਜੀ।
ਇਹ ਉਹ ਕਿਸ ਪਰਪਸ ਲਈ ਬਣਾਇਆ ਸੀ ਤੁਸੀਂ?
ਜਿਹੜਾ ਸਭ ਤੋਂ ਛੋਟਾ ਬਣਾਇਆ ਸੀਗਾ ਜੀ, ਉਹ ਤਾਂ ਵੈਸੇ ਆਪਣੇ ਲਈ ਬਣਾਇਆ ਸੀਗਾ ਆਪਾਂ।
ਹਾਂਜੀ।
ਜਿਹੜਾ ਸਭ ਤੋਂ ਵੱਡਾ ਬਣਾਇਆ ਸੀ, ਵਾਹਵਾ ਕਾਫੀ ਵੱਡਾ ਬਣਾਇਆ ਸੀ, ਉਹ ਇੰਗਲੈਂਡ ਦੇ ਰਾਸ਼ਟਰਪਤੀ ਨੂੰ ਗਿਫਟ ਕਰਨਾ ਸੀਗਾ ਜੀ।
ਜੀ।
ਉਹਨਾਂ ਨੇ ਮੈਨੂੰ ਸਪਾਂਸਰ ਵੀ ਕੀਤਾ ਸੀਗਾ।
ਜੀ।
ਪਰ ਉਦੋਂ ਚਲੋ ਮੇਰੀ ਕੋਈ ਗੜਬੜ ਹੋ ਗਈ ਸੀ ਫਾਈਲ 'ਚ ਤੇ ਵੀਜ਼ਾ ਨਹੀਂ ਲੱਗ ਪਾਇਆ ਸੀ।
ਜੀ।
ਪਰ ਉਹ ਜਿਹੜੇ ਰਾਸ਼ਟਰਪਤੀ ਦੇ ਪੀਏ ਉਹ ਲੈ ਗਏ ਸੀ, ਇੰਗਲੈਂਡ ਦੇ ਰਾਸ਼ਟਰਪਤੀ ਨੂੰ ਉਹ ਜਾਣੀ ਗਿਫਟ ਕੀਤਾ ਸੀ।
ਜੀ।
ਹਾਂਜੀ।
ਤੇ ਇੱਕ ਚੀਜ਼ ਹੋਰ ਮੈਨੂੰ ਬਹੁਤ ਪਿਆਰੀ ਲੱਗ ਰਹੀ ਆ, ਆਹ ਤਾਂ ਇਦਾਂ ਲੱਗ ਰਿਹਾ ਜੀ ਜਿਵੇਂ ਬਸ ਇੱਕ
ਹੱਥ ਲਾ ਕੇ ਦੇਖੋ, ਕਿਹੋ ਹੀ ਹੁੰਦਾ।
ਇਹ ਕਿਸ ਚੀਜ਼ ਦਾ ਬਣਿਆ ਵਾ ਜੀ?
ਇਹ ਸਿਲੀਕੋਨ ਦਾ ਹੀ ਹੈ।
ਸਿਲੀਕੋਨ ਦਾ ਬਣਿਆ ਵਾ ਦੋਸਤੋ, ਲੱਗਦਾ ਵੀ ਹੁਣੇ ਵੀ ਛਾਲ ਮਾਰੂ ਹੁਣ।
ਇੱਕ ਬਾਈ ਆਹ ਇਹਨੂੰ ਤੁਸੀਂ ਇਹਨੂੰ ਬੜਾ ਕਸੂਤਾ ਜੋੜਿਆ, ਕਿਵੇਂ ਜੋੜਿਆ?
ਨਹੀਂ, ਇਹ ਜੋੜਿਆ ਵਾ ਨਹੀਂ ਅਸੀਂ।
ਅੱਛਾ ਜੀ।
ਇਹ ਨਾ ਇੱਕ ਲੱਕੜ ਚੋਂ ਕੱਢਿਆ ਵਾ ਜੀ।
ਅੱਛਾ।
ਦੋਸਤੋ, ਇਹ ਜਿਹੜੀ ਆ ਚੀਜ਼ ਬਣਾਈ ਆ, ਹੋਲਡਰ ਸਟੈਂਡ ਹੀ ਆ ਇਹ, ਤੇ ਇਹਦੇ ਉੱਤੇ ਇੱਕ ਲੱਕੜ ਦਾ ਬਾਉਲ ਜਿਹਾ ਬਣਿਆ ਹੋਇਆ ਸੀ, ਉਹ ਆਪਾਂ ਟੇਬਲ ਤੇ ਰੱਖ ਸਕਦੇ ਹਾਂ ਜਿਹੜੇ ਸਜਾਵਟ ਲਈ। ਇਹ ਇੱਕ ਲੱਕੜ ਦੇ ਵਿੱਚੋਂ ਹੀ ਕੱਢ ਕੇ ਜਿਹੜੀ ਕਲਾਕ੍ਰਿਤੀ ਆ ਦਿਖਾਈ ਗਈ ਆ। ਇਹ ਸਾਰੀ ਇੱਕ ਲੱਕੜ ਸੀ, ਅਲੱਗ-ਅਲੱਗ ਦੇਖੋ ਉਸੇ ਤਰ੍ਹਾਂ ਕਲਾਕ੍ਰਿਤੀ ਦੇ ਨਾਲ ਇੱਕ ਸਟੈਂਡ ਬਣਾ ਗਿਆ। ਇਹਦੇ 'ਚ ਕੋਈ ਜੋੜ ਨਹੀਂ, ਇਹ ਐਡ ਲੱਕੜ ਸੀ, ਉਹਦੇ ਵਿੱਚੋਂ ਹੀ ਢਾਂਚਾ ਕੱਢ ਕੇ ਤਿਆਰ ਕੀਤਾ ਗਿਆ ਇੱਕ।
ਇੱਕ ਆਹ ਕੰਨ ਆ, ਕਹਿੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ, ਆਹ ਕੰਨ ਮੈਨੂੰ ਲੱਗਦਾ ਕੰਧਾਂ
ਆਪਣੇ ਨਹੀਂ, ਕੰਧਾਂ ਤੇ ਲੱਗੇ ਹੋਏ ਆ, ਬਾਹਰ ਕੰਧ ਤੇ ਕੰਨ। ਬਾਹਰ ਲੱਗੇ ਹੋਏ ਆ ਕੰਨ।
ਅੱਛਾ।
ਜੇ ਜਾਓਗੇ ਦੇਖ ਲਿਓ।
ਇਹ ਸਿਲੀਕੋਨ ਦੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ, ਜਿੱਧਰ ਨੂੰ ਮਰਜ਼ੀ ਇਹਨਾਂ ਨੂੰ ਮੋੜ ਲਓ, ਖਿੱਚ ਲਓ।
ਆਹ ਰਬੜ ਦਾ ਨੱਕ।
ਹਾਂ, ਇਹ ਰਬੜ।
ਕਾਨੂੰਨ ਨਹੀਂ ਕਹਿੰਦੇ, ਕਾਨੂੰਨ ਰਬੜ ਦੇ ਨੱਕ ਵਰਗਾ ਚਾਰੇ ਪਾਸੇ ਮੁੜ ਜਾਂਦਾ, ਉਹ ਆਹ ਹੈਗਾ ਨੱਕ।
ਠੀਕ ਹੈ, ਬੁੱਲ ਵੀ ਬਣੇ ਹੋਏ ਆ।
ਬਾਈ, ਇਹ ਵੀ ਕਿਸੇ ਕੰਮ ਆਉਂਦੇ ਆ?
ਹਾਂ, ਨਹੀਂ, ਇਹਦਾ ਉਹ ਜਿਹੜੀ ਅਨਿਲ ਕਪੂਰ ਦੀ ਬੇਟੀ ਹੈ ਨਾ, ਉਹਦਾ ਇਹ ਨੋਜ਼ ਤੇ ਨੱਕ।
ਕੀ ਨਾਮ ਆ ਉਹਨਾਂ ਦਾ?
ਉਹਦਾ ਨਾਮ ਮੈਨੂੰ ਵਿਸਰ ਗਿਆ, ਕੀ ਹੈ ਨਾਂ?
ਜੀ। ਇਹ ਦੋਸਤੋ, ਉਹਨਾਂ ਦੀ ਇੱਕ ਕਾਸਟ ਕੀਤੀ ਗਈ ਸੀ, ਅਨਿਲ ਕਪੂਰ ਦੀ ਬੇਟੀ ਹੈ ਜਿਹੜੀ ਸੋਨਮ।
ਸੋਨਮ ਕਪੂਰ।
ਸੋਨਮ ਕਪੂਰ ਦੀ ਜਿਹੜੀ ਆਹ ਉਹਨਾਂ ਦੀ ਆ।
ਹਾਂਜੀ।
ਉਹਨਾਂ ਦਾ ਨੱਕ ਬਣਾਇਆ ਗਿਆ, ਸਿਲੀਕੋਨ ਦੇ ਵਿੱਚ ਬਣਾਇਆ ਗਿਆ ਹੈ।
ਇਹ ਉੱਥੇ ਉਹਨਾਂ ਦਾ ਪੂਰਾ ਸਟੈਚੂ ਬਣਿਆ ਸੀਗਾ ਨਾ।
ਤੇ ਉਹਨਾਂ ਦਾ ਜਿਹੜਾ ਇਹਨਾਂ ਨੇ ਬਾਈ ਜੀ ਨੇ ਸਟੈਚੂ ਵੀ ਬਣਾਇਆ ਜਿਹੜਾ ਸੋਨਮ ਕਪੂਰ ਫਿਲਮੀ ਐਕਟਰ।
ਹਾਂ, ਊਂ ਤਾਂ ਆਪਾਂ ਕਦੇ ਮਿਲ ਨਹੀਂ ਸਕਦੇ।
ਤੇ
ਹਾਂ, ਉੱਥੇ ਹੀ ਮੂੰਹ ਮਾ ਨੱਕ ਨੂੰ ਉੱਥੇ ਹੀ ਲੱਗ
ਨੱਕ ਬੁੱਲ੍ਹ ਤਾਂ ਦੇਖ ਸਕਦੇ ਆ, ਇੱਥੇ ਬੈਠੇ ਆ ਨਾ। ਤੇ ਬਾਈ ਜੀ, ਤੁਹਾਡੇ ਨਾਲ ਜਿਹੜੀ ਗੱਲਬਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਸਾਨੂੰ ਸਮਾਂ ਦਿੱਤਾ, ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਧੰਨਵਾਦ।
ਡਾਕਟਰ ਸਾਹਿਬ, ਇੱਕ ਹੋਰ ਗੱਲ ਪੁੱਛਣੀ ਸੀ। ਇਹਨਾਂ ਤਾਂ ਕੋਈ ਵੀ ਕੋਈ ਹੱਥ ਚ ਜੜ ਜੁੜ ਜੀ, ਉਹਦਾ ਵੀ ਸਮਾਨ ਬਣ ਜਾਂਦਾ। ਆਹ ਦੇਖੋ ਤੁਸੀਂ ਕੀ
ਆਹ ਦੇਖ ਲੈ, ਸੱਪ ਦੇਖ ਲੈ ਤਿਆਰ ਕਰਤਾ। ਤੇ ਇਹ ਤਾਂ ਐਂ ਲੱਗਦਾ ਜਿਵੇਂ ਕੋਈ ਆਪਣੀ ਸ਼ਿਕਾਰ ਦੀ ਤਲਾਸ਼ ਦੇ ਵਿੱਚ ਆ ਨਾ।
ਹਾਂਜੀ, ਹਾਂਜੀ।
ਤੇ ਆਹ ਬੈਠਾ ਮੂਹਰੇ ਸ਼ਿਕਾਰ ਵੀ,
ਡੱਡੂ।
ਡੱਡੂ ਵੀ ਮੂਹਰੇ ਆ, ਸੱਪ ਵੀ ਆ। ਤੇ ਬਹੁਤ ਵਧੀਆ ਚੀਜ਼ਾਂ ਬਣਾਈਆਂ ਹੋਈਆਂ।
ਬਾਈ ਜੀ, ਮੈਂ ਐਂ ਵੀ ਪੁੱਛਣਾ ਸੀ ਇੱਕ ਗੱਲ।
ਹਾਂਜੀ।
ਵੀ ਤੁਹਾਨੂੰ ਦੁਨੀਆ ਭਰ ਤੋਂ ਕਹਿ ਸਕਦੇ ਹਾਂ, ਵਧੀਆ ਲੋਕਾਂ ਨੇ ਰਿਸਪੌਂਸ ਦਿੱਤਾ। ਪਿੰਡ ਦੀ ਪੰਚਾਇਤ ਨੇ ਕੋਈ?
ਨਹੀਂ, ਫਿਲਹਾਲ ਜੀ ਪਿੰਡ ਦੀ ਪੰਚਾਇਤ ਵੱਲੋਂ ਕੋਈ ਇਹੋ ਜਿਹੀ ਹੈ ਨਹੀਂ ਗੀ ਆਪਾਂ ਨੂੰ।
ਜੀ।
ਤੇ ਚਲੋ ਵਾਹਿਗੁਰੂ ਕਰੂਗਾ ਕਿਰਪਾ ਕਿਤੇ ਨਾ ਕਿਤੇ।
ਠੀਕ।
ਤੇ ਕਈ ਵਾਰ ਵੈਸੇ ਹੀ ਹੁੰਦਾ ਹੈਗਾ।
ਠੀਕ।
ਠੀਕ ਹੈ ਜੀ, ਪਿੰਡ ਚ ਵਧੀਆ ਵੈਸੇ, ਐਂ ਤਾਂ ਆਪਣੇ ਸਾਰੇ ਵਧੀਆ ਰੱਖਦੇ।
ਸਾਨੂੰ ਬਾਈ ਬੜਾ ਮਾਣ ਹੁੰਦਾ, ਤੁਸੀਂ ਸਾਡੇ ਇਲਾਕੇ ਦੇ ਹੋ।
ਹਾਂਜੀ, ਹਾਂਜੀ।
ਤੇ ਵਰਲਡ ਪੱਧਰ ਤੇ ਤੁਸੀਂ ਛਾਏ ਹੋ।
ਮੋਗੇ ਜ਼ਿਲ੍ਹੇ ਦੇ।
ਹਾਂ, ਮੋਗੇ ਜ਼ਿਲ੍ਹੇ ਦੇ ਹੋ।
ਹਾਂ।
ਧੰਨਵਾਦ। ਵੈਸੇ ਮੈਂ ਨਾ ਆਹ ਤੁਹਾਡੇ ਚੈਨਲ ਤੇ ਪਹਿਲੀ ਵਾਰ ਜ਼ਿੰਦਗੀ 'ਚ ਇੰਟਰਵਿਊ ਦੇਣ ਲੱਗਿਆ, ਮੈਂ ਅੱਜ ਤੱਕ ਕਿਤੇ ਇੰਟਰਵਿਊ ਨਹੀਂ ਦਿੱਤੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਆਏ, ਇਹੋ ਜਿਹੀ ਨਹੀਂ ਗੱਲ, ਮੈਂ ਕਿਸੇ ਨੂੰ ਅੱਜ ਤੱਕ ਇੰਟਰਵਿਊ ਨਹੀਂ ਦਿੱਤੀ ਕਦੇ।
ਜੀ।
ਚਲੋ, ਆਪਣੇ ਵਾਹਿਗੁਰੂ ਦੀ ਕਿਰਪਾ ਹੈ।
ਬਾਈ ਰਛਪਾਲ ਸਿੰਘ ਜੀ ਨੇ ਆਪਣੇ ਪਿੰਡ ਗਾਜੀਆਣੇ ਦਾ, ਮੋਗੇ ਜ਼ਿਲ੍ਹੇ ਦਾ, ਪੰਜਾਬ ਦਾ, ਪੂਰੇ ਭਾਰਤ ਦਾ ਜਿਹੜਾ ਨਾਮ ਆ, ਪੂਰੇ ਦੇਸ਼ਾਂ ਦੇ ਵਿੱਚ ਚਮਕਾਇਆ ਹੋਇਆ ਹੈ। ਇਹੋ ਜਿਹਾ ਕਿਹੜਾ ਦੇਸ਼ ਆ ਜਿੱਥੇ ਬਾਈ ਜੀ ਨੇ ਆਪਣੀ ਕਲਾ ਦੇ ਜੌਹਰ ਨਹੀਂ ਦਿਖਾਏ?
ਹਾਂਜੀ, ਇੱਕ ਹੋਰ ਗੱਲ ਦੱਸਦੀ ਡਾਕਟਰ ਵੀ ਜਿਹੜਾ ਗਾਜੀਆਣਾ, ਇਹ ਇੱਕ ਆਪਣੇ ਸਾਡੇ ਬਾਬਾ ਜੀ ਕਹਿ ਸਕਦੇ ਆਪਾਂ, ਕੁੰਡਾ ਸਿੰਘ ਗਾਜੀਆਣਾ।
ਜੀ।
ਉਸ ਤੋਂ ਬਾਅਦ ਚ ਬਾਈ ਕਾਲਾ ਗਾਜੀਆਣਾ, ਕਬੱਡੀ ਖਿਡਾਰੀ, ਉਹਨਾਂ ਕਰਕੇ ਵੀ ਪਹਿਲਾਂ ਵੀ ਨਾਮ ਬਹੁਤ ਸੀ, ਪਰ ਜਿਹੜਾ ਬਾਈ ਜੀ ਦਾ ਕੰਮ ਆ, ਉਹ ਬਰਾਬਰ ਫੇਰ ਹੋ ਗਿਆ।
ਜੀ।
ਕਿੱਥੇ ਤਾਂ ਕਹਿੰਦੇ ਹੁੰਦੇ ਆ 2 1 1 1 ਏਕਾ ਤੇ 2 1 11, ਇੱਧਰ 111 ਬਣ ਗਈ।
ਜੀ। ਜੀ।
ਤਿੰਨ ਲੀਜੈਂਡ ਬੰਦੇ ਜਿਹੜੇ ਉਹ ਨਿੱਕੇ ਜਿਹੇ ਪਿੰਡ ਗਾਜੀਆਣੇ ਚ ਉੱਠ ਕੇ ਉਹਨਾਂ ਨੇ ਸਾਰੇ ਸੰਸਾਰ 'ਚ ਹੀ ਨਾਂ ਚਮਕਾਤਾ ਗਾਜੀਆਣੇ ਦਾ, ਮੋਗੇ ਦਾ।
ਜੀ। ਕਹਿੰਦੇ ਹੁੰਦੇ ਆ ਜਿਵੇਂ ਉਗਣ ਵਾਲੇ ਤਾਂ ਉਗ ਪੈਂਦੇ ਆ, ਪਾੜ ਕੇ ਸੀਨਾ ਪੱਥਰਾਂ ਦਾ, ਉਹ ਗੱਲ ਹੋਈ ਵੀ ਆ ਇੱਥੇ।
ਹਾਂਜੀ।
ਠੀਕ ਹੈ ਜੀ।
ਚਲੋ, ਇਹ ਤਾਂ ਕਿਰਪਾ ਜੀ ਵਾਹਿਗੁਰੂ ਦੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦਲੀ ਸੁਪਨੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੋਲੋ ਕਰੋ ਜੀ। ਧੰਨਵਾਦ ਜੀ ਬਹੁਤ ਬਹੁਤ।